ਪ੍ਰਿੰਸੀਪਲ ਦੀਆਂ ਸਕੂਲ ਦੀਆਂ ਕੀ ਮੈਡਮਾਂ ਦੇ ਨਾਲ ਕੁਝ ਆਪत्तिजनक ਤਸਵੀਰਾਂ ਵਾਇਰਲ ਹੋਈਆਂ ਜਿਸ ਤੋਂ ਬਾਅਦ ਮਾਪਿਆਂ ਨੇ ਪਹੁੰਚ ਕੇ ਉੱਥੇ ਹੰਗਾਮਾ ਕੀਤਾ ਕਿ ਜੇਕਰ ਸਕੂਲ ਦੇ ਪ੍ਰਿੰਸੀਪਲ ਅਤੇ ਸਕੂਲ ਦੀਆਂ ਮੈਡਮਾਂ ਇਸ ਤਰੀਕੇ ਦੇ ਨਾਲ ਵਿਵਹਾਰ ਕਰਨਗੇ ਤਾਂ ਸਾਡੇ ਬੱਚਿਆਂ ਨੂੰ ਇਹ ਕੀ ਸਿਖਾਣਗੇ ਤਾਂ ਸਕੂਲ ਦੇ ਬਾਹਰ ਜ਼ਬਰਦਸਤ ਸੰਗਾਮਾ ਹੋਇਆ ਦਰਅਸਲ ਮਾਪਿਆਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਸਕੂਲ ਦੇ ਪ੍ਰਿੰਸੀਪਲ ਦੀਆਂ ਸਕੂਲ ਦੀਆਂ ਦੋ ਮੈਡਮਾਂ ਦੇ ਨਾਲ ਇਹ ਤਸਵੀਰਾਂ ਵਾਇਰਲ ਖੁੰਦੀਆਂ ਨੇ ਇਹ ਜਦੋਂ ਸੋਸ਼ਲ ਮੀਡੀਆ ਤੇ ਮਾਪਿਆਂ ਤੱਕ ਪਹੁੰਚਦੀਆਂ ਨੇ ਤਾਂ ਮਾਪਿਆਂ ਦੇ ਵੱਲੋਂ ਸਕੂਲ ਦੇ ਬਾਹਰ ਪਹੁੰਚ ਕੇ ਹੰਗਾਮਾ ਸ਼ੁਰੂ ਕਰ ਦਿੱਤਾ ਜਾਂਦਾ ਜਿੱਥੇ ਫਿਰ ਸਕੂਲ ਦੀ ਮੈਨੇਜਮੈਂਟ ਨੇ ਨਾ ਸਿਰਫ ਪ੍ਰਿੰਸੀਪਲ ਨੂੰ ਸਸਪੈਂਡ ਕਰ ਦਿੱਤਾ ਬਲਕਿ ਮੈਡਮਾ ਦੇਵੀ ਸਕੂਲ ਆਨ ਤੇ ਰੋਕ ਲਗਾ ਦਤੀ ਹੈ ਤਾਂ ਉੱਥੇ ਮੌਜੂਦ ਮਾਪੇ ਭੜਕਦੇ ਹੋਏ ਵੀ ਨਜ਼ਰ ਆਏ ਮਾਪਿਆਂ ਨੇ ਪ੍ਰਦਰਸ਼ਨ ਕੀਤਾ ਜਿਸ ਤੋਂ ਬਾਅਦ ਮੈਨੇਜਮੈਂਟ ਨੂੰ ਵੱਡਾ ਕਦਮ ਚੁੱਕਣਾ ਪਿਆ ਮੈਨੇਜਮੈਂਟ ਦੇ ਵੱਲੋਂ ਇੱਕ ਟੀਮ ਦਾ ਵੀ ਗਠਨ ਕੀਤਾ ਗਿਆ ਹੈ ਇਹ ਟੀਮ ਇਹ ਪਤਾ ਲਗਾਏਗੀ ਕਿ ਇਹ ਤਸਵੀਰਾਂ ਪ੍ਰਿੰਸੀਪਲ ਦਫ਼ਤਰ ਦੀਆਂ ਨੇ ਜਾਂ ਫਿਰ ਕਿਤੇ ਬਾਹਰ ਦੀਆਂ ਨੇ ਸਕੂਲ ਮੈਨੇਜਮੈਂਟ ਦੇ ਵੱਲੋਂ ਪ੍ਰਿੰਸੀਪਲ ਦੇ ਖਿਲਾਫ ਐਕਸ਼ਨ ਲਿਆ ਗਿਆ ਤੇ ਉੱਥੇ ਹੀ ਦੋਨੋਂ ਮੈਡਮਾ ਦੇ ਵੀ ਸਕੂਲ ਆਗ ਤੇ ਰੋਕ ਲਗਾ ਦਿੱਤੀ ਐ ਮਾਪਿਆਂ ਨੇ ਸਕੂਲ ਦੇ ਬਾਹਰ ਪਹੁੰਚ ਕੇ ਹੰਗਾਮਾ ਕਰਨਾ ਸ਼ੁਰੂ ਕਰ ਦਿੱਤਾ ਮਾਪਿਆਂ ਦਾ ਮੰਨਣਾ ਹੈ ਕਿ ਪ੍ਰਿੰਸੀਪਲ ਅਤੇ ਅਧਿਆਪਕਾਂ ਨੂੰ ਬੱਚੇ ਆਪਣਾ ਦਰਸ਼ ਮੰਨਦੇ ਨੇ ਪਰ ਜੇਕਰ ਇਹ ਅਜਈਆਂ ਹਰਕਤਾਂ ਕਰਨਗੇ ਤਾਂ ਸਾਡੇ ਬੱਚੇ ਕੀ ਸਿੱਖਣਗੇ ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਲੰਧਰ ਤੋਂ ਇਹ ਮਾਮਲਾ ਸਾਹਮਣੇ ਆਇਆ ਜਿੱਥੇ ਨਿੱਜੀ ਸਕੂਲ ਦੇ ਪ੍ਰਿੰਸੀਪਲ ਦੀਆਂ ਕੁਝ ਅਪੱਤੀਜਨਕ ਤਸਵੀਰਾਂ ਸਕੂਲ ਦੀਆਂ ਕੀ ਮੈਡਮਾ ਦੇ ਨਾਲ ਵਾਇਰਲ ਹੋਈਆਂ ਜਿਸ ਤੋਂ ਬਾਅਦ ਬਾਪਿਆਂ ਨੇ ਹੰਗਾਮਾ ਕਰਨਾ ਸ਼ੁਰੂ ਕਰ ਦਿੱਤਾ। ਹਮੇਸ਼ਾ ਤੋਂ ਟਟ ਯਾ ਮਾਮਾ ਹਾਂਜੀ ਅੱਜ ਤੁਸੀਂ ਸਕੂਲ ਦੇ ਬਾਹਰ ਤਰਨ ਆ ਲਗਾ ਕੀ ਕਾਰਨ ਹੈ ਮੈਂ ਸਰ ਦੀ ਪ੍ਰਿੰਸੀਪਲ ਦੀ ਆ ਮੈਡਮ ਨਾਲ ਫੋਟੋਆਂ ਦੇਖਿਆ ਹੁੰਦੀ ਧੰਨਵਾਦ ਉਹ ਸਹੀ ਨਹੀਂ ਹੈ ਕਿ ਬੱਚੇ ਦੇ ਫਿਊਚਰ ਨਾਲ ਅੱਛਾ ਜੀ ਹਾਂਜੀ ਤੁਹਾਡੀ ਇਸ ਬਾਰੇ ਸਕੂਲ ਦੇ ਮੈਨੇਜਮੈਂਟ ਦੇ ਨਾਲ ਕੋਈ ਗੱਲਬਾਤ ਹੋਈ ਹਾਂਜੀ ਸਾਰੇ ਨਸਤਾਫ ਅਸੀਂ ਵੇਸੇ ਪੈਸੇ ਇਕੱਠੇ ਹੋ ਗਏ ਤੇ ਉਹਨਾਂ ਨੇ ਕਿਹਾ ਵਾ ਨਾ ਇਹ ਪ੍ਰਿੰਸੀਪਲ ਆਏਗਾ ਗੰਗਾਇਣੀ ਚੱਲ ਰਹੀ ਹੈ ਤੇ ਨਾਲ ਮੈਡਮਾਂ ਦੇ ਵੀ ਉਵੇਂ ਕੰਮ ਚੱਲ ਰਹੀ ਹੈ ਉਹ ਮੈਨੇਜਮੈਂਟ ਵੱਲੋਂ ਸਪੈਂਡ ਤੇ ਕਰ ਦਿੱਤਾ ਗਿਆ ਟੀਚਰ ਪ੍ਰਿੰਸੀਪਲ ਨੂੰ ਇਸ ਦੇ ਬਾਰੇ ਤੁਹਾਡੇ ਵੱਲੋਂ ਕੋਈ ਕਾਨੂੰਨੀ ਕਾਰਵਾਈ ਜਾਂ ਕੰਪਲੀਟ ਕੀਤੀ ਗਈ ਨਹੀਂ ਇਹਦੀ ਆਪਸ ਸੇ ਪਹਿਲਾਂ ਸਾਰੇ ਇਕੱਠੇ ਹੋ ਕੇ ਗੱਲਬਾਤ ਕੀਤੀ ਹੈ ਕਿ ਇਹ ਕੀ ਕਹਿੰਦੇ ਆ ਉਸ ਤੋਂ ਬਾਅਦ ਅਸੀਂ ਕੀ ਕਰਾਂਗੇ ਤੇ ਹੁਣ ਤੁਸੀਂ ਧਰਨਾ ਲਾਇਆ ਹੁਣ ਤੁਸੀਂ ਮਿਲੇ ਹੋ ਕੋਈ ਗੱਲਬਾਤ ਹੋਈ ਤੁਹਾਡੀ ਨਹੀਂ ਬਸ ਇਹੀ ਕਹਿੰਦੇ ਕਿ ਕਹਿੰਦੇ ਅਸੀਂ ਪੁਆਣੀ ਬਿਠਾਈ ਹੋਈ ਆ ਤੇ ਉਹਨਾਂ ਨੂੰ ਪ੍ਰਿੰਸੀਪਲ ਨੂੰ ਸਪੈਨ ਕਰ ਦਿੱਤਾ ਹੈ ਆਪਾਂ ਸੋਨਾਂ ਮੈਡਮ ਨੂੰ 2 ਮਹੀਨੇ ਦੀ ਛੁੱਟੀ ਦੇ ਦਿੱਤੀ ਹੋਈ ਹੈ ਅੱਛਾ ਜੀ ਕੀ ਮੰਗ ਮੇਨ ਕੀ ਮੰਗਾ ਤੁਹਾਡੀ ਸਾਨੂੰ ਇਹ ਪ੍ਰਿੰਸੀਪਲ ਨਹੀਂ ਚਾਹੀਦਾ ਮੈਡਮ ਨਹੀਂ ਚਾਹੀਦੀਆਂ ਬਸ ਇਹ ਕਹਿੰਦੇ ਆ ਕਿ ਅਸੀਂ ਮੈਡਮ ਨਹੀਂ ਇੱਡੋਣਾਂ ਲੈ ਪ੍ਰਿੰਸੀਪਲ ਲੈਉਣੇ ਆ ਠੀਕ ਹੈ ਹਾਂਜੀ ਰਾਜਵੀਰ ਜੀ ਅੱਜ ਤੁਸੀਂ ਸਕੂਲ ਦੇ ਬਾਹਰ ਧਰਨਾ ਲਾਇ ਆਰਗੇ ਦੇ ਪ੍ਰਿੰਸੀਪਲ ਸਾਹਿਬ ਦੀਆਂ ਕੁਝ ਇਤਰਾਜ਼ ਜੋ ਬੋਟਵਾਂ ਆਈਆਂ ਸੀਗੀਆਂ ਜੀ ਇਸ ਕਰਕੇ ਆਪਾਂ ਕਹਿੰਦੇ ਕਿ ਜਿਹੜੇ ਬੰਦੇ ਆਪ ਹੀ ਇਹੋ ਜਿਹਾ ਕੰਮ ਕਰ ਰਹੇ ਉਹ ਗਾਂ ਸਿੱਖਿਆ ਕੀ ਦੇਣਗੇ ਲੋਕਾਂ ਨੂੰ ਜੀ ਦੇਖਿਆ ਜਾਂਦਾ ਹੈ ਮੈਨੇਜਮੈਂਟ ਵੱਲੋਂ ਸਪੈਂਡ ਤੇ ਕਰ ਦਿੱਤਾ ਗਿਆ ਕੋਈ ਕਾਨੂੰਨੀ ਕਾਰਵਾਈ ਨਹੀਂ ਇਸ ਦੇ ਉੱਤੇ ਕੀਤਾ ਗਿਆ ਕਾਨੂੰਨੀ ਬਾਰੇ ਨਹੀਂ ਉਹਨਾਂ ਨੇ ਕੋਈ ਦੱਸਿਆ ਕਿ ਕਾਨੂੰਨੀ ਕਾਰਵਾਈ ਹੋਈ ਹੈ ਜਾਂ ਨਹੀਂ ਹੋਈ ਇਹ ਕਹਿ ਰਹੇ ਆ ਕਿ ਉਹਨਾਂ ਨੂੰ ਸਪੈਂਡ ਕੀਤਾ ਗਿਆ ਪ੍ਰਿੰਸੀਪਲ ਸਾਹਿਬ ਨੂੰ ਅੱਛਾ ਜੀ ਫਿਰ ਤੋਂ ਉਹ ਮੈਡਮ ਨੂੰ ਵੀ ਸਪੈਂਡ ਕੀਤਾ ਗਿਆ ਉਹ ਕੀਤਾ ਜਾਂ ਨਹੀਂ ਕੀਤਾ ਇਹਦੇ ਬਾਰੇ ਕੋਈ ਕੋਈ ਸਬੂਤ ਨਹੀਂ ਹੈ ਜਿਹੜਾ ਕੋਈ ਤੇ ਹੁਣ ਤੁਸੀਂ ਗੱਲਬਾਤ ਕੀਤੀ ਅੰਦਰ ਮੈਂ ਅੰਦਰ ਤੋਂ ਮੈਨੇਜਮੈਂਟ ਦੇ ਇੱਕ ਬੰਦੇ ਆਏ ਹੋਏ ਸੀ ਕਿ ਉਹਨਾਂ ਨੇ ਗੱਲ ਕੀਤੀ ਉਹਨਾਂ ਨੇ ਇਹ ਕਿਹਾ ਕਿ ਨਹੀਂ ਅਸੀਂ ਆਪਣਾ ਟੀਚਰ ਚੇਂਜ ਕਰਾਂਗੇ ਜੀ ਪ੍ਰਿੰਸੀਪਲ ਤੁਹਾਨੂੰ ਨਵੇਂ ਦੇਵਾਂਗੇ ਜੀ ਕੋਈ ਇਹ ਗੱਲਬਾਤ ਹੋਈ ਜੀ ਕਿੱਦਾਂ ਦੀਆਂ ਵੀਡੀਓ ਫੋਟੋਆਂ ਵਾਇਰ ਪ੍ਰਿੰਸੀਪਲ ਹੀ ਇੱਦਾਂ ਦੀਆਂ ਕਰਤੋਤਾ ਕਰੇਗਾ ਤੇ ਬੱਚਿਆਂ ਦੇ ਉੱਤੇ ਕੀ ਪ੍ਰਭਾਅ ਆਏਗਾ ਬਿਲਕੁਲ ਬਿਲਕੁਲ ਜੀ ਉਹ ਆਪਣਾ ਉਹਨਾਂ ਦੇ ਕੋਲ ਅੰਦਰ ਆਫਿਸ ਦੇ ਅੰਦਰ ਦੀਆਂ ਵੀ ਫੋਟੋਆਂ ਨੇ ਉਹ ਵੀ ਉਹਨਾਂ ਨੂੰ ਦੱਸਿਆ ਕਿ ਭਾਈ ਸਾਹਿਬ ਆ ਦੇਖੋ ਤੁਹਾਡੀਆਂ ਫੋਟੋਆਂ ਆਫਿਸ ਦੇ ਅੰਦਰ ਵੀਆਂ ਹੈਗੀਆਂ ਨੇ ਜੀ ਆਫਿਸ ਦੇ ਅੰਦਰ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਨੇ ਫੇਰ ਵੀ ਇਹ ਕੀ ਟੱਕਰ ਹੈ ਕਿ ਜਾਂ ਉਹਨੇ ਚੈੱਕ ਨਹੀਂ ਕੀਤੇ ਜਾਂ ਉਹਨਾਂ ਨੇ ਆਫ ਕੀਤਾ ਕੈਮਰਾ ਆਫ ਕੀਤਾ ਜਾਂ ਕੀ ਕੀਤਾ ਇਹਦੇ ਬਾਰੇ ਨਹੀਂ ਸਕਦਾ ਜੀ ਮੇਰਾ ਸ਼ਕਤੀ ਰਾਜ ਸ਼ਰਮਾ ਜੀ ਜੀ ਸਰ ਸਕੂਲ ਦੇ ਕੀ ਲੱਗਦੇ ਐਮ ਡੀ ਸੇਰਸ ਹੋਰ ਜੋ ਗਰੁੱਪ ਦਾ ਹਨ ਜੀ ਸਾਹਿਬ ਸਰ ਇੱਕ ਕਿਹੜਿਆ ਇੱਕ ਪ੍ਰਿੰਸੀਪਲ ਜੀ ਤੁਹਾਡੇ ਅਰਜੁਨ ਨਗਰ ਸਕੂਲ ਦੀਆਂ ਫੋਟੋ ਆਵਾਰਡੀ ਟੀਚਰ ਦੇ ਨਾਲ ਹੋਈਆਂ ਕੀ ਮਾਮਲਾ ਕੀ ਹੈ ਸਰ ਇਹ ਸਾਡੇ ਨੋਟਿਸ ਆਈ ਹੈ ਤੇ ਸੁਸਾਇਟੀ ਨੇ ਦਾ ਐਕਸ਼ਨ ਵੀ ਲਿਆ ਜੀ ਤੇ ਅੱਗੇ ਉਹਦੀ ਕਾਰਵਾਈ ਪੂਰੀ ਕੀਤੀ ਜਾ ਰਹੀ ਹੈ ਜੀ ਤੇ ਜੋ ਵੀ ਹੋਏਗਾ ਉਹ ਨੋਟਿਸ ਆ ਜਾਏਗਾ ਕਿ ਉਹਨੂੰ ਕੀ ਹੋਣਾ ਸਪੈਂਡ ਕਰ ਦਿੱਤਾ ਗਿਆ ਜਾਂ ਉੱਤੇ ਪੁਲਿਸ ਕਾਨੂੰਨੀ ਕਾਰਵਾਈ ਵੀ ਨਹੀਂ ਆਲੇ ਸਪੈਂਡ ਕਰਕੇ ਸਪੈਂਡ ਕਰਤਾ ਗਿਆ ਜੀ ਤੇ ਟੀਚਰ ਦਾ ਟੀਚਰ ਵੀ ਸਕੂਲੋਂ ਹਟਾ ਮਨਾ ਕੀਤਾ ਗਿਆ ਜੀ ਸਰ ਪੇਰੈਂਟਸ ਵੱਲੋਂ ਲਗਾਤਾਰ ਧਰਨੇ ਵੀ ਲਗਾਏ ਜਾ ਰਹੇ ਨੇ ਤੁਹਾਡੇ ਨਾਲ ਨਹੀਂ ਪੇਰੈਂਟਸ ਹੁਣੇ ਆਈ ਸੀ ਮੇਰੇ ਨਾਲ ਗੱਲਬਾਤ ਹੋਈ ਹੈ ਬਣਾ ਪੂਰੀ ਗੱਲ ਸੁਣ ਵੀ ਲਈ ਹੈ ਤੇ ਸਮਝਾ ਦਿੱਤੀ ਹੈ ਇਸ ਕਰਕੇ ਬਿਲਕੁਲ ਇਤਨਾ ਨਾ ਸ਼ਾਂਤੀ ਨਾ ਪੈ ਰਹੀ ਠੀਕ ਹੈ ਪੈਰੈਂਟਸ ਵੱਲੋਂ ਇਹ ਵੀ ਕਿਹਾ ਜਾਂਦਾ ਜਿਹੜਾ ਮੇਨ ਗੇਟ ਆ ਪ੍ਰਿੰਸੀਪਲ ਵੱਲੋਂ ਉਹ ਬੰਦ ਰੱਖਿਆ ਜਾਂਦਾ ਸੀ ਨਾ ਕਿਸੇ ਪੇਰੈਂਟਸ ਨੂੰ ਮਿਲਿਆ ਜਾਂਦਾ ਸੀ ਨਾ ਕਿਸੇ ਨੂੰ ਟੀਚਰ ਨਾਲ ਮਿਲਾਇਆ ਜਾਂਦਾ ਨਹੀਂ ਸਰ ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ ਪ੍ਰਿੰਸਪੇ ਟੀਚਰ ਤੇ ਅੱਗੇ ਆਸਤ ਪਰ ਕਲਾਸਾਂ ਵੱਲ ਨਹੀਂ ਜਾਣ ਦਿੰਦੇ ਬਾਕੀ ਪ੍ਰਿੰਸੀਪਲ ਆਫਿਸ ਤੱਕ ਤੇ ਆਜ਼ਾਦ ਦੇਖਣਾ ਹੈ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਨੇ ਪ੍ਰਿੰਸੀਪਲ ਦੇ ਰੂਮ ਚੋ ਵੀ ਲੱਗੇ ਨੇ ਫਿਰ ਵੀ ਇਹ ਜਿਹੜੇ ਆ ਉਹ ਫੋਟੋ ਆ ਪ੍ਰਿੰਸੀਪਲ ਰੂਮ ਦੀਆਂ ਸਰ ਇਹਦੇ ਬਾਰੇ ਮੈਂ ਹਾਲੇ ਕੋਈ ਕਨਫਰਮ ਨਹੀਂ ਇਹ ਮਾਮਲਾ ਸੁਸਾਇਟੀ ਦੇ ਕੋਲ ਹੈ ਸੁਸਾਇਟੀ ਦੇਖਣ ਈ ਹੈ ਕੰਮ ਚ